ਕਹਿੰਦੇ ਲੀਡਰਾਂ ਦੇ ਸਾਹਮਣੇ ਜੇ ਬੋਲਣਾ ਹੈ ਤਾਂ ਤੁਹਾਨੂੰ ਥੱਪੜ ਵੀ ਪੈਣਗੇ ਤੇ ਤੁਹਾਨੂੰ ਚੁੱਪ ਵੀ ਰਹਿਣਾ ਪਊਗਾ, ਕਿਉਂਕਿ ਜੇ ਤੁਸੀਂ ਕਮੀਆਂ ਗਿਣਾਉਣ ਲੱਗ ਗਏ ਤਾਂ ਲੀਡਰ ਦੀ ਕਮੀ ਕਦੇ ਲੀਡਰ ਦੇ ਸਾਹਮਣੇ ਨਹੀਂ ਗਿਣਾਉਣੀ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਲਖੀਮਪੁਰ ਖੀਰੀ ਦੀ ਇਹ ਯੂਪੀ ਦੀ ਵੀਡੀਓ ਹੈ, ਜਿੱਥੇ ਇੱਕ ਵਸਨੀਕ ਜਿਹੜਾ ਇੱਕ ਮੁਹੱਲੇ ਦੇ ਵਿੱਚ ਜਦੋਂ ਪੁੱਛਿਆ ਗਿਆ ਵੀ ਤੁਹਾਨੂੰ ਕੀ ਕੀ ਦੁੱਖ ਤਕਲੀਫਾਂ ਨੇ, ਤਾਂ ਇੱਕ ਨਾਗਰਿਕ ਜਿਹੜਾ ਦੇਸ਼ ਦਾ ਰਹਿਣ ਵਾਲਾ, ਉਹਨੇ ਖੜੇ ਹੋ ਕੇ ਦੱਸਿਆ ਵੀ ਪਾਣੀ ਦੀ ਟੈਂਕੀ 'ਚ ਪਾਣੀ ਨਹੀਂ ਆਉਂਦਾ ਤੇ ਸਾਨੂੰ ਪਾਣੀ ਦੀ ਸਪਲਾਈ ਜਿਹੜੀ ਆ ਪਿੰਡ ਦੇ ਵਿੱਚ ਨਹੀਂ ਮਿਲ ਰਹੀ। ਤਾਂ ਫੇਰ ਕੀ ਸੀ, ਕੇਂਦਰੀ ਗ੍ਰਹਿ ਮੰਤਰੀ, ਰਾਜ ਮੰਤਰੀ ਨੇ ਅਜੇ ਮਿਸ਼ਰਾ ਟੈਣੀ, ਉਹਨਾਂ ਨੇ ਕਿਹਾ, ਕਹਿੰਦਾ ਵੀ ਤੇਰੇ ਥੱਪੜ ਇੱਕ ਪੈਣਾ ਜਿਹਦੇ ਵਿੱਚ ਤੈਨੂੰ ਸਭ ਕੁਝ ਭੁੱਲ ਜਾਣਾ ਤੇ ਤੈਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਪਾਣੀ ਆਉਂਦਾ ਕਿੱਥੋਂ ਆ। ਤਾਂ ਇਸ ਤਰੀਕੇ ਦੀ ਸ਼ਬਦਾਵਲੀ ਜਦੋਂ ਇੱਕ ਲੀਡਰ ਲੋਕਾਂ ਦੇ ਨਾਲ ਕਰਨਗੇ, ਯਾਰ ਤੁਸੀਂ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ ਕਮੈਂਟਾਂ ਦੇ ਵਿੱਚ ਵੀ ਕੀ ਇਹ ਲੀਡਰ ਦਾ ਬੋਲਣਾ ਜਾਇਜ਼ ਸੀ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਹੋਇਆ ਐਕਚੁਅਲ ਦੇ ਵਿੱਚ ਕੀ ਹੈ, ਅਸਲ ਸੱਚਾਈ ਕੀ ਹੈ ਇਸ ਵੀਡੀਓ ਦੀ। ਆਓ ਸੁਣਦੇ ਹਾਂ ਪੂਰੀ ਵੀਡੀਓ।
100 से 200 के बीच में। और जिला बिजली तो सब जगह हो रही है, सबके कनेक्शन बिजली आ ही रही है। टंकी पानी की टंकी बनी, आयुष्मान कार्ड भी बने थे।
ਲਓ ਜੀ, ਉਹ ਦੱਸਣ ਲੱਗ ਗਿਆ ਤੇ ਲੀਡਰ ਕਹਿੰਦਾ ਵੀ ਆ ਜਾਓ, ਹੁਣ ਘੇਰੂਗਾ, ਦੇਖਿਓ ਤੁਸੀਂ, ਜਵਾਬ ਦੇਖਿਓ।
हैं? तुम बैठ जाओगे।
ਆ ਲਓ ਜੀ, ਕਹਿੰਦਾ ਬੈਠ। ਤਾਂ ਤੁਸੀਂ ਵੀ ਦੇਖੀਏ ਦੋਸਤੋ ਇਹ ਵੀਡੀਓ। ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਲੋਕਤੰਤਰ ਦੇ ਵਿੱਚ ਲੋਕਾਂ ਨੇ ਜੇ ਆਵਾਜ਼ ਹੀ ਨਹੀਂ ਉਠਾਉਣੀ ਤਾਂ ਸਰਕਾਰਾਂ ਕਿਵੇਂ ਬਣਦੀਆਂ ਨੇ। ਤੇ ਸਰਕਾਰ ਦਾ ਜਵਾਬ ਦੇਖ ਲਓ, ਮੰਤਰੀ ਦਾ ਜਵਾਬ ਦੇਖ ਲਓ ਵੀ ਥੱਪੜ ਇੱਕ ਪੈਣਾ, ਕਹਿੰਦਾ ਸਾਰਾ ਕੁਝ ਭੁੱਲ ਜਾਏਗਾ। ਤੁਹਾਨੂੰ ਰਵੱਈਆ ਕਿਵੇਂ ਲੱਗਿਆ ਇਸ ਲੀਡਰ ਦਾ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਿ ਇੱਕ ਚੀਜ਼ ਹੋਰ ਜ਼ਰੂਰ ਦੱਸਿਓ ਕਿ ਕਿਹੜੇ-ਕਿਹੜੇ ਜਗ੍ਹਾ ਤੁਹਾਨੂੰ ਇਦਾਂ ਦੇ ਲੀਡਰ ਮਿਲੇ ਨੇ, ਉਹ ਕਮੈਂਟ ਕਰਕੇ ਉਹਨਾਂ ਲੀਡਰਾਂ ਦੇ ਨਾਂ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝਾ ਕਰਿਓ ਦੋਸਤੋ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕਾਂ ਦੀ ਸਰਕਾਰ ਤੇ ਲੋਕ ਜਦੋਂ ਸਰਕਾਰ ਚੁਣਦੇ ਆ ਤਾਂ ਇਹ ਰਵੱਈਆ ਨਹੀਂ ਚਾਹੀਦਾ, ਕਿਉਂਕਿ ਲੋਕਾਂ ਦੇ ਸਰਕਾਰ ਤੇ ਲੋਕਾਂ ਨਾਲ, ਲੋਕਾਂ ਦੇ ਪੈਸੇ ਨਾਲ ਇਹ ਸਭ ਕੁਝ ਹੁੰਦਾ ਹੈ, ਤਾਂ ਫਿਰ ਇਹ ਰਵੱਈਆ ਵਰਤਣਾ ਹੀ ਕਿਉਂ? ਤੇ ਜੇ ਲੀਡਰ ਇਸ ਤਰੀਕੇ ਨਾਲ ਜਨਤਾ ਨਾਲ ਕਰਨਗੇ ਤਾਂ ਫਿਰ ਵੋਟ ਕੌਣ ਪਾਊਗਾ? ਹੁਣ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਸੋਸ਼ਲ ਮੀਡੀਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਜੇ ਇਸ ਲੀਡਰ ਨੂੰ ਕਿ ਬਿਆਨਬਾਜ਼ੀ ਕਿੰਨੀ ਮਹਿੰਗੀ ਪੈ ਜਾਂਦੀ ਹੈ ਇੱਕ ਨਾਗਰਿਕ ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।